ਜੀ ਜਿਹੜੀ ਰੈਗੂਲਰ ਚੈਕਿੰਗ ਹੈ ਨਾਈਟ ਚੈਕਿੰਗ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਮਹਾਂਥਾ ਦੇ ਇੱਕ ਹਫਤਾ ਪਹਿਲਾਂ ਵੀ ਸਪੈਸ਼ਲ ਨਾਈਟ ਚੈਕਿੰਗ ਜਿਹੜੀ ਐਸਐਸਪੀ ਸਾਹਿਬ ਨੇ ਕਰਵਾਈ ਸੀਗੀ ਔਰ ਅੱਜ ਵੀ ਜਿਹੜਾ ਹੈਗਾ ਸਪੈਸ਼ਲ ਸਾਡਾ ਨਾਈਟ ਚੈਕਿੰਗ ਦਾ ਜਿਹੜਾ ਸਾਡਾ ਪ੍ਰੋਗਰਾਮ ਅਸੀਂ ਇਹ ਕੱਢਿਆ ਔਰ ਇਹਦੇ ਤਹਿਤ ਸਾਡਾ ਮੇਨ ਮਕਸਦ ਇਹ ਹੈ ਕਿ ਲੋਕਾਂ 'ਚ ਇੱਕ ਤਾਂ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਜਿਹੜੇ ਮਾੜੇ ਅਨਸਰ ਨੇ ਰਾਤ ਨੂੰ ਕਿਉਂਕਿ ਇਹ ਇਸ ਕਰ ਚ ਕੋਈ ਸ਼ੱਕ ਨਹੀਂ ਕਿ ਰਾਤ ਨੂੰ ਜਿਹੜੀ ਹੈਗੀ ਪੁਲਿਸ ਫੋਰਸ ਕੱਟ ਹੁੰਦੀ ਹੈ ਦਿਨ ਵੇਲੇ ਜ਼ਿਆਦਾ ਹੁੰਦੀ ਹੈ ਤੇ ਇਸ ਤਰੀਕੇ ਦੀ ਸਪੈਸ਼ਲ ਚੈਕਿੰਗ ਨਾਲ ਸਾਡ ਨੂੰ ਸਾਡਾ ਜਿਹੜਾ ਉਹਨਾਂ ਤੇ ਕੰਟਰੋਲ ਹੈ ਮਾੜੇ ਅੰਸਰਾਂ ਤੇ ਉਹ ਜਿਹੜਾ ਬਣਿਆ ਰਹਿੰਦਾ ਹੈ ਔਰ ਇਸ ਤੋਂ ਇਲਾਵਾ ਕੁਝ ਵਿਅਕਤੀ ਜਿਹੜੇ ਕਿ ਰਾਤ ਨੂੰ ਆਵਾਜਾਈ ਜਿਨ੍ਹਾਂ ਦੀ ਚੱਲਦੀ ਰਹਿੰਦੀ ਹੈ ਜਿਵੇਂ ਕੁਝ ਵਿਅਕਤੀ 12ਲੇ ਡਿਸਟ੍ਰਿਕਟਾਂ ਤੋਂ ਕੰਮ ਤੋਂ ਪਰਤ ਰਹੇ ਹੁੰਦੇ ਨੇ ਜਾਂ ਕਿਸੇ ਨੇ ਕਿਸੇ ਦੇ ਕੋਈ ਵਿਆਹ ਸ਼ਾਦੀ ਤੋਂ ਜਾਂ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਿਹਾ ਹੁੰਦਾ ਤੇ ਉਹਨਾਂ ਦਾ ਜਿਹੜਾ ਹੈਗਾ ਪੁਲਿਸ ਦੇ ਨਾਲ ਰਿਸ਼ਤਾ ਬਣਿਆ ਰਹਿੰਦਾ ਉਹਨਾਂ ਦੇ ਵਿੱਚ ਇਹ ਵਿਸ਼ਵਾਸ ਬਣਿਆ ਰਹਿੰਦਾ ਕਿ ਪੁਲਿਸ ਉਹਨਾਂ ਵਾਸਤੇ ਜਿਹੜੀ ਹੈਗੀ ਹੈ ਹਮੇਸ਼ਾ ਜਿਹੜੀ ਹੈਗੀ ਹੈ ਪੂਰੀ ਤਿਆਰੀ ਨਾਲ ਜਿਹੜਾ ਹੈਗਾ ਮੁਸਤੈਦ ਸਰ ਜਿਹੜੇ ਨਾਕੇ ਨੇ ਲਗਾਤਾਰ ਚੱਲਣਗੇ ਸਰ ਇਹ ਨਾ ਕਿ ਅਲੱਗ-ਅਲੱਗ ਟਾਈਮਿੰਗ ਜਿਹੜਾ ਹੈਗਾ ਸਾਡਾ ਇਹਦੇ 'ਚ ਹੁੰਦਾ ਹੈ ਜਨਰਲੀ ਅੱਜ ਜਿਵੇਂ 10 ਤੋਂ ਲੈ ਕੇ ਤੇ 12 1 ਵਜੇ ਤੱਕ ਅਸੀਂ ਜਿਹੜਾ ਹੈਗਾ ਇਹਦੇ 'ਚ ਚੈਕਿੰਗ ਕਰਾਂਗੇ ਸਰ ਜਿਸ ਤਰ੍ਹਾਂ ਮਾਨਸਨ ਦੇ ਵਿੱਚ ਪਹਿਲਾਂ ਵੀ ਦੇਖਿਆ ਕਿ ਕਾਫੀ ਜਿਸ ਨੇ ਚੈਨਸ ਕਨੈਕਟਰ ਜਿਹੜੇ ਨੇ ਘੁੰਮ ਰਹੇ ਨੇਗੇ ਬਿਨਾ ਨੰਬਰੀ ਮੋਟਰਸਾਈਕਲਾਂ ਤੋਂ ਸਰ ਇਹ ਕੀ ਕਹਿਣਾ ਚਾਹੁੰਦੇ ਹੋ ਦੇਖੋ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਬੇਰੋਜ਼ਗਾਰੀ ਕਾਰਨ ਕੁਝ ਨੌਜਵਾਨ ਨੇ ਜਿਹੜੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ ਤੇ ਸਾਡਾ ਜਿਹੜਾ ਮਕਸਦ ਤਾਂ ਇਹੀ ਹੈ ਕਿ ਅਸੀਂ ਇਸ ਤਰ੍ਹਾਂ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ ਜਿਹੜੀਆਂ ਪੈਟੀ ਕ੍ਰਾਈਮ ਜੀ ਨੂੰ ਆਪਾਂ ਕਨੇ ਆ ਛੋਟਾ ਕ੍ਰਾਈਮ ਉਹਦੇ ਤੇ ਸਾਡੀ ਕੰਟਰੋਲ ਬਣੇ ਔਰ ਇਹ ਜਿਹੜੀ ਨਾਈਟ ਚੈਕਿੰਗ ਹੈ ਤੇ ਦਿਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ ਕਈ ਵਾਰੀ ਅਚਾਨਕ ਨਾਕੇ ਲਗਾਣੇ ਆ ਤਾਂ ਸਾਡਾ ਜਿਹੜਾ ਮਕਸਦ ਇਹੀ ਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਛੋਟੀਆਂ ਘਟਨਾਵਾਂ ਜੁਰਮ ਮੰਨੀਆਂ ਹੁੰਦੀਆਂ ਨੇ ਇਦੇ ਵਿੱਚ ਕਿ ਚੋਰੀ ਵੀ ਸ਼ਾਮਿਲ ਹੈ ਤੇ ਇਹਨਾਂ ਇਹਨਾਂ ਤੇ ਜਿਹੜਾ ਹੈਗਾ ਸਾਡਾ ਕੰਟਰੋਲ ਬਣਿਆ ਰਹੇ ਤੇ ਇਹਨਾਂ ਦੇ ਵਿੱਚ ਘਟਾ ਹੋਵੇ। ਔਰ 700 ਟੂ ਵੀਲਰ ਇੰਪੌਂਡ 32 ਸੀ ਇੰਪੌਂਡ ਕੀਓ 700 ਚਲਾਨ। ਟ੍ਰੈਫਿਕ ਚਲਾਨ ਦੀ ਵੀ ਸਾਡੀ ਜਿਹੜੀ ਹੈਗੀ ਹੈ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਮੁਹਿੰਮ ਜਿਹੜੀ ਚੱਲ ਰਹੀ ਹੈ ਜਿਹਦੇ ਵਿੱਚ ਕਿਉਂਕਿ ਅਕਸਰ ਦੇਖਣ ਚ ਆਇਆ ਹੈ ਕਿ ਲੋਕੀ ਜਿਹੜਾ ਕ੍ਰਾਈਮ ਕਰਦੇ ਨੇ ਇਸ ਤਰੀਕੇ ਦਾ ਛੋਟਾ ਚੋਰੀ ਹੋ ਗਈ ਜਾਂ ਸਨੇਚਿੰਗ ਹੋ ਗਈ ਉਹਦੇ ਵਿੱਚ ਜਿਹੜੀ ਚੋਰੀ ਕੀਤੀ ਹੋਈ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ ਜਾਂ ਬਿਨਾ ਨੰਬਰ ਹੀ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ ਤੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਚਲਾਨਿੰਗ ਦੀ ਜਿਹੜੀ ਸਾਡੀ ਡਰਾਈਵ ਹੈ ਉਹ ਵੀ ਇਸੇ ਮਕਸਦ ਦੇ ਨਾਲ ਜਿਹੜੀ ਹੈਗੀ ਅਸੀਂ ਚਲਾਈ ਸਰਪੀਖੀ ਦੇ ਵਿੱਚ ਕਾਫੀ ਚੋਰੀਆਂ ਜਿਹੜੀਆਂ ਪਹਿਲਾਂ ਵੀ ਵਾਰਦਾਤਾਂ ਹੋ ਚੁੱਕੀਆਂ ਨੇ ਪਰੰਤੂ ਕਈ ਵਾਰ ਥਾਣੇ ਵੀ ਲੱਗ ਚੁੱਕਦੇ ਨੇ ਰਾਤ ਨੂੰ ਸੜਕਾਂ ਵੀ ਰੋਕੀਆਂ ਜਾਂਦੇ ਨੇ ਪਰ ਕੋਈ ਹੱਲ ਨਹੀਂ ਹੋ ਰਿਹਾ ਚੋਰਾਂ ਦਾ ਸਰ ਹਰ ਰੋਜ਼ ਨਿਤ ਚਾਰ ਚੋਰੀਆਂ ਹੋ ਰਹੀਆਂ ਨੇ ਇਦੇ ਵਿੱਚ ਅਸੀਂ ਜਿਹੜਾ ਹੈਗਾ ਲਾਸਟ ਟੂ ਲਾਸਟ ਵੀਕ ਮੈਂ ਇੱਥੇ ਆਇਆ ਸੀਗਾ ਉਦੋਂ ਵੀ ਪਿੰਡ ਵਾਲਿਆਂ ਨੇ ਇਹ ਗੱਲ ਕਹੀ ਸੀਗੀ ਪਰ ਇਹਦੇ ਵਿੱਚ ਅਸੀਂ ਕੀ ਹੈਗਾ ਕਿ ਉਸ ਟਾਈਮ ਜਿਹੜੇ ਪਿੰਡ ਅਸੀਂ ਆਏ ਸੀਗੇ ਸਰਦੂਲਗੜ ਦਾ ਪਿੰਡ ਸੀ ਉੱਥੇ ਅਸੀਂ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਵਾਸਤੇ ਇੱਕ ਪੈਟ੍ਰੋਲਿੰਗ ਜਿਹੜੀ ਹੈਗੀ ਚਲਾਤੀ ਸੀਗੀ ਇਦੇ ਵਿੱਚ ਵੀ ਐਸਐਸਪੀ ਸਾਹਿਬ ਜਿਹੜਾ ਹੈਗਾ ਧਿਆਨ ਦੇ ਕੇ ਤੇ ਪਿੱਛੀ ਦੇ ਵਿੱਚ ਵੀ ਜੇਕਰ ਕੋਈ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਵਿੱਚ ਸੂਚਨਾ ਮਿਲਦੀ ਹੈ ਤਾਂ ਉੱਥੇ ਨਾਈਟ ਪੈਟਰੋਲਿੰਗ ਜਿਹੜੀ ਹੈਗੀ ਸਪੈਸ਼ਲ ਚਾਲੂ ਕਰਵਾ ਕਰਵਾਈ ਜਾਵੇਗੀ ਜਿਸ ਦੇ ਨਾਲ ਕਿ ਇਹਨਾਂ ਜਿਹੜੀਆਂ ਘਟਨਾਵਾਂ ਦੇ ਵਿੱਚ ਜਿਹੜੀ ਹੈਗੀ ਰੁਕਾਵਟ ਪੈ ਸਕਦੀ ਸਰ ਸ਼ਹਿਰ ਦੇ ਵਿੱਚ ਪੀਸੀਆਰ ਦੀ ਜੋ ਹੈ ਨਾਈਟ ਡਿਊਟੀ ਹੁੰਦੀ ਹੈ ਪਰ ਕੱਲ ਫਿਰ ਵੀ ਮਾਨਸਾ ਦੇ ਵਾਟਰਬਾਕਸ ਰੋਡ ਦੇ ਉੱਤੇ ਇੱਕ ਗੱਡੀ ਚੋਰੀ ਕੀਤੀ ਗਈ ਹੈ ਦੇਖੋ ਘਟਨਾਵਾਂ ਹੁੰਦੀਆਂ ਹੈਗੀਆਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਰ ਇੱਕ ਪੀਸੀਆਰ ਦਾ ਜਿਹੜਾ ਜਵਾਨ ਹੈ ਉਹ ਹਰ ਇੱਕ ਜਗ੍ਹਾ ਤੇ ਹਰ ਇੱਕ ਸਮੇ ਮੌਜੂਦ ਹੋਵੇ ਔਰ ਜੇਕਰ ਉਹਨਾਂ ਦੇ ਡਿਊਟੀ ਦੇ ਵਿੱਚ ਕੋਈ ਲਾਪਰਵਾਹੀ ਪਾਈ ਜਾਂਦੀ ਹੈ ਐਸਐਸਪੀ ਸਾਹਿਬ ਚੈੱਕ ਕਰਨਗੇ ਤੇ ਉਤੇ ਆਪਾਂ ਕਾਰਵਾਈ ਵੀ ਜ